ਫਾਜ਼ਿਲਕਾ ਸਰਹੱਦ ਤੇ ਫਾਇਰਿੰਗ ਦੀ ਖਬਰ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਭਾਰਤ-ਪਾਕ ਸਰਹੱਦ ਤੇ ਬਾਓਪੀ ਮੁਹਾਰਸੋਨਾ ਨੇੜੇ ਪਾਕਿਸਤਾਨ ਤੋਂ ਇੱਕ ਡਰੋਨ ਨੇ ਭਾਰਤੀ ਖੇਤਰ ਦੇ ਵਿੱਚ ਘੁਸਪੈਠ ਕੀਤੀ, ਪਰ ਮੁਸਤੈਦ bsf ਦੇ ਜਵਾਨਾਂ ਨੇ ਡਰੋਨ ਤੇ ਫਾਇਰਿੰਗ ਕਰ ਉਸ ਨੂੰ ਡਿਗਾ ਲਿਆ। ਇਲਾਕੇ ਦੀ ਤਲਾਸ਼ੀ ਦੌਰਾਨ ਉਕਤ ਡਰੋਨ, ਤਿੰਨ ਪਿਸਤੌਲ ਅਤੇ ਸੱਤ ਮੈਗਜ਼ੀਨ ਬਰਾਮਦ ਹੋਏ ਨੇ, ਜਿਸ ਤੋਂ ਸਾਬਿਤ ਹੁੰਦਾ ਹੈ ਕਿ ਪਾਕ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿਸ ਵੱਲੋਂ ਸਰਹੱਦ ਤੇ ਡਰੋਨ ਦੇ ਜ਼ਰੀਏ ਹਥਿਆਰਾਂ ਦੀ ਤਸਕਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਬਾਬਤ bsf ਅਧਿਕਾਰੀ ਐਮ ਐਸ ਰੰਧਾਵਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਜੀ, ਆਹ ਸਾਡੀ bsf ਦੇ ਬੀਓਪੀ ਮਹਾਰ ਸੋਨਾ ਵਾ, ਅਹ ਜਿੱਥੇ ਕੱਲ੍ਹ ਰਾਤੀ ਸਾਡੇ ਜਵਾਨ ਨੇ ਲਗਭਗ ਢਾਈ ਕੁ ਵਜੇ ਦੇ ਕਰੀਬ ਡਰੋਨ ਦੀ ਮੂਵਮੈਂਟ ਦੇਖੀ, ਉਹਨੂੰ ਆਵਾਜ਼ ਸੁਣਾਈ ਦਿੱਤੀ ਤੇ ਉਹਨੇ ਉਹਦੇ ਉੱਤੇ ਤਿੰਨ ਰਾਉਂਡ ਫਾਇਰ ਕੀਤੇ। ਉਹਦੇ ਬਾਅਦ ਅਸੀਂ ਜਿਹੜਾ ਪਿੱਛੇ ਦੇ ਇਲਾਕੇ 'ਚ ਸੀ, ਸਟਾਪਸ ਵਗੈਰਾ, ਡਰੋਨ ਡ੍ਰੌਪਿੰਗ ਜ਼ੋਨ ਜੋ ਸਾਡੇ ਹੈਗੇ ਆ, ਸਟਾਪਸ ਵਗੈਰਾ ਲਾ ਕੇ ਅਸੀਂ ਸਰਚ ਸ਼ੁਰੂ ਕੀਤੀ। ਇਸ ਵਿਚਕਾਰ ਜੇ ਅਸੀਂ ਸਾਡਾ ਤਾਲਮੇਲ ਐਸਐਸਓਸੀ ਤੇ Punjab ਪੁਲਿਸ ਨਾਲ ਬੈਠ ਬੈਠਿਆ ਤੇ ਅਸੀਂ ਸਾਰੇ ਤਿੰਨੋਂ ਹੀ ਸਾਡੀ ਜਿਹੜੀ ਏਜੰਸੀ ਸੀ, ਅਸੀਂ ਕੱਲ੍ਹ ਰਾਤ ਢਾਈ ਵਜੇ ਤੋਂ ਹੀ ਅਸੀਂ ਲੱਗੇ ਹੋਏ ਸੀ ਜੀ ਸਰਚ ਆਪਰੇਸ਼ਨ ਤੇ ਤੇ ਅੱਜ ਮਾਰਨਿੰਗ ਪੌਣੇ ਗਿਆਰਾਂ ਵਜੇ ਸਾਨੂੰ ਇਹ ਸਫਲਤਾ ਮਿਲੀ, ਜਿਹਦੇ 'ਚ ਸਾਨੂੰ ਇੱਕ ਡਰੋਨ ਤੇ ਤਿੰਨ ਪਿਸਟਲ ਆ ਜੀ, ਦੋ ਚਾਈਨਾ ਮੇਡ ਸਟਾਰ ਦੇ ਆ ਤੇ ਇੱਕ ਬਰੇਟਾ ਇਟਲੀ ਦਾ ਵਾ, ਤੇ ਸੱਤ ਮੈਗਜ਼ੀਨਾਂ ਅ, ਅਸੀਂ ਰਿਕਵਰ ਕੀਤੀਆਂ ਵਾ ਜੀ। ਇਹ ਮੇਡ ਇਨ ਚਾਈਨਾ ਵਾ ਜੀ ਦੋ ਤੇ ਇੱਕ ਇਟਲੀ ਮੇਡ ਹੈ ਜੀ। ਤਿੰਨ ਰਾਉਂਡ ਤਿੰਨ ਰਾਉਂਡ ਫਾਇਰ ਕੀਤੇ ਸਾਡੇ bsf ਦੇ ਜਵਾਨ ਨੇ। ਆ, ਇਹ ਜਿੱਥੋਂ ਅਸੀਂ ਰਿਕਵਰ ਕੀਤਾ ਵਾ, ਉਹ ਜਗ੍ਹਾ ਅ, ਸਾਡੇ ਆਈਬੀ ਤੋਂ ਆਲਮੋਸਟ ਇੱਕ ਤੋਂ ਸਵਾ ਕਿਲੋਮੀਟਰ ਅੰਦਰ ਹੈਗੇ ਆ ਜੀ। ਜੀ ਦੇਖੀਏ, ਅਸੀਂ ਤੇ ਸਤਰਕ ਹੈ, ਸਾਡਾ ਜਵਾਨ ਚੌਵੀ ਘੰਟੇ ਸਤਰਕ ਹੈ ਤੇ ਉਹ ਆਪਣਾ ਕੰਮ ਕਰਦੇ ਆ ਜੀ ਸਾਡੇ ਗਵੰਡੀ, ਤੇ ਅਸੀਂ ਆਪਣਾ ਕੰਮ ਕਰਦੇ ਹਾਂ।